ਸ੍ਰੀ ਹੇਮਕੁੰਟ ਸਾਹਿਬ ਦੇ ਰਾਹ ਦੇ ਉੱਤੇ ਜ਼ਬਰਦਸਤ ਲੈਂਡਸਲਾਈਡਿੰਗ ਹੋਈ ਹੈ। ਤਸਵੀਰਾਂ ਬਾਰ-ਬਾਰ ਉੱਤਰਾਖੰਡ ਤੋਂ ਸਾਹਮਣੇ ਆ ਰਹੀਆਂ। ਸਰਕਾਰ ਬਾਰ-ਬਾਰ ਅਲਰਟ ਜਾਰੀ ਕਰ ਰਹੀ ਹੈ ਕਿ ਹਾਲੇ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ ਨਾ ਨਿਕਲਿਆ ਜਾਵੇ ਘਰੋਂ, ਕਿਉਂਕਿ ਲੈਂਡਸਲਾਈਡਿੰਗ ਦੀਆਂ ਤਸਵੀਰਾਂ ਬਾਰ-ਬਾਰ ਜਿਹੜੀਆਂ ਸਾਹਮਣੇ ਆ ਰਹੀਆਂ। ਇੱਕ ਹੋਰ ਤਸਵੀਰ ਸ੍ਰੀ ਹੇਮਕੁੰਟ ਸਾਹਿਬ ਵਾਲੇ ਰਾਹ ਦੇ ਉੱਤੇ ਜਿਹੜੀ ਹੈ ਵੱਡੀ ਜ਼ਬਰਦਸਤ ਜਿਹੜੀ ਹੈ ਲੈਂਡਸਲਾਈਡਿੰਗ ਹੋਈ ਹੈ ਤੇ ਪਹਾੜ ਖਿਸਕ ਕੇ ਥੱਲੇ ਡਿੱਗ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਹਾੜ ਦੇ ਪਹਾੜ ਖਿਸਕ ਕੇ ਥੱਲੇ ਡਿੱਗਦੇ ਜਾ ਰਹੇ ਨੇ, ਕਿਉਂਕਿ ਲਗਾਤਾਰ ਹੀ ਉੱਤਰਾਖੰਡ ਤੋਂ ਸ਼੍ਰੀ ਹੇਮਕੁੰਟ ਸਾਹਿਬ ਵਾਲੇ ਜਾਣ ਵਾਲੇ ਰਸਤੇ ਦੇ ਉੱਤੇ ਜਿਹੜੀ ਹੈ ਲੈਂਡਸਲਾਈਡਿੰਗ ਹੋਈ ਹੈ। ਜੋਸ਼ੀ ਮੱਠ ਤੋਂ ਪਹਿਲੇ ਵੀ ਕਿੰਨੀਆਂ ਵੀਡੀਓ ਸਾਹਮਣੇ ਆਈਆਂ ਸੀਗੀਆਂ, ਇੱਕ ਹੋਰ ਜਿਹੜੀ ਹੈ ਵੀਡੀਓ ਸਾਹਮਣੇ ਆ ਰਹੀ ਹੈ ਤੇ ਜੋਸ਼ੀ ਮੱਠ ਤੋਂ ਜਿਸ ਤਰੀਕੇ ਵੀਡੀਓ ਸਾਹਮਣੇ ਆ ਰਹੀਆਂ ਸੀਗੀਆਂ, ਉੱਤਰਾਖੰਡ ਦੇ ਵਿੱਚ ਵੀ ਇਹ ਜੋ ਅਲਰਟ ਜਾਰੀ ਕੀਤੇ ਗਏ ਸੀਗੇ ਕਿ ਚਾਰ ਧਾਮਾਂ ਦੇ ਦਰਸ਼ਨ ਕਰਨ ਲਈ ਹੱਲੇ ਨਾ ਨਿਕਲਿਆ ਜਾਵੇ, ਮੌਨਸੂਨ ਦੇ ਕਾਰਨ ਰਸਤੇ ਜਿਹੜੇ ਬੰਦ ਨੇ, ਕਿਉਂਕਿ ਜਿਹੜੇ ਪਹਾੜਾਂ ਦੇ ਪਹਾੜ ਖਿਸਕ ਕੇ ਸੜਕ ਦੇ ਉੱਤੇ ਡਿੱਗ ਰਹੇ ਨੇ, ਹਾਈਵੇ ਦੇ ਉੱਤੇ ਡਿੱਗ ਰਹੇ ਨੇ। ਟਨਲ ਜਿਹੜੀਆਂ ਬੰਦ ਹੋ ਚੁੱਕੀਆਂ ਨੇ, ਕਿਉਂਕਿ ਲੈਂਡਸਲਾਈਡਿੰਗ ਕਾਰਨ ਟਨਲ ਹੈ ਜਿਹੜੀ ਪੂਰੀ ਪਹਾੜਾਂ ਦੇ ਮਲਬਿਆਂ ਦੇ ਨਾਲ ਭਰ ਚੁੱਕੀ ਹੈ ਤੇ ਟਨਲ ਤੱਕ ਜਿਹੜੀ ਹੈ ਹਾਈਵੇ ਦੇ ਰਸਤਿਆਂ ਨੂੰ ਜਾਂਦੀਆਂ ਸੀਗੀਆਂ, ਉਹ ਵੀ ਬੰਦ ਹੋ ਚੁੱਕੀਆਂ ਨੇ। ਸੋ ਪਹਾੜ ਟੁੱਟ ਕੇ ਜਿਹੜੇ ਸੜਕ ਦੇ ਉੱਤੇ, ਹਾਈਵੇ ਦੇ ਉੱਤੇ ਡਿੱਗ ਰਹੇ ਨੇ, ਉਸ ਕਾਰਨ ਜਿਹੜੇ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਗੁਰਧਾਮਾਂ ਤੇ ਪਹੁੰਚ ਰਹੇ ਨੇ, ਉੱਥੇ ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਹੋਰ ਵੀਡੀਓ ਦੇਖ ਸਕਦੇ ਹੋ ਕਿ ਕਿਸ ਤਰੀਕੇ